ਅੱਗੇ ਜੀ ਕੋਈ ਉਮੀਦਵਾਰ ਬੋਲਣਾ?
ਇੱਧਰ ਇੱਧਰ ਮੁੰਡਾ ਖੜਾ, ਆਓ।
ਇੱਧਰ ਜੀ।
ਆਓ, ਕਾਫੀ ਦੇਰ ਤੋਂ ਮੁੰਡਾ ਹੱਥ ਖੜਾ ਚਾਹ।
ਸਤਿ ਸ਼੍ਰੀ ਅਕਾਲ ਸਰ। ਸਤਿ ਸ਼੍ਰੀ ਅਕਾਲ ਸਰ। ਸਰ, ਮੇਰਾ ਨਾਮ ਸਰਬਜੀਤ ਸਿੰਘ, ਮੈਂ ਫਾਜ਼ਿਲਕਾ ਦਾ ਰਹਿਣ ਵਾਲਾ ਸਰ।
ਜੀ।
ਸਰ ਮੈਂ ਸਰ ਮੈਂ ਆਰਮੀ ਤੋਂ ਰਿਟਾਇਰਮੈਂਟ ਲਿਆ ਸਰ, ਅਠਾਰਾਂ ਸਾਲ ਨੌਕਰੀ ਕੀਤੀ ਆਰਮੀ ਦੀ। ਔਰ ਉਸ ਵਕਤ ਹਾਲਾਤ ਇਹੀ ਸੀਗੇ, ਘਰ ਦੀ ਗਰੀਬੀ ਸੀਗੀ ਤੇ ਮਜਬੂਰੀ ਨਾਲ ਫੌਜ ਵਿੱਚ ਜਾਣਾ ਪਿਆ ਸਰ। ਮਜਬੂਰੀ ਇਹ ਸੀ ਕਿ ਸਰ ਮੈਂ ਟੀਚਰ ਦੀ ਤਿਆਰੀ ਵੀ ਕਰ ਰਿਹਾ ਸੀਗਾ, ਜੇਬੀਟੀ ਦੀ ਤਿਆਰੀ ਕੀਤੀ ਸੀਗੀ, ਪਰ ਉਦੋਂ ਸਰਕਾਰਾਂ ਦੇ ਹਾਲਾਤ ਇਦਾਂ ਦੇ ਸੀ ਕਿ ਫੌਜ ਤੋਂ ਇਲਾਵਾ ਕੋਈ ਰਸਤਾ ਹੀ ਨਹੀਂ ਸੀਗਾ ਨੌਕਰੀ ਦਾ, ਇੱਕ ਹੀ ਰਸਤਾ ਸੀ ਸਰ। ਤੇ ਫੌਜ ਵਿੱਚ ਨੌਕਰੀ ਕਰਕੇ ਸਰ ਮੇਰੇ ਦਿਲ 'ਚ ਹਮੇਸ਼ਾ ਰਹਿੰਦੀ ਸੀ ਕਿ ਮੈਂ ਪੰਜਾਬ ਦੀ ਸੇਵਾ ਕਰਾਂ, ਪੰਜਾਬ ਵਿੱਚ ਨੌਕਰੀ ਮਿਲੇ। ਤੇ ਜਦੋਂ ਮੇਰੀ ਪੰਦਰਾਂ ਸਾਲ ਦੀ ਨੌਕਰੀ ਪੂਰੀ ਹੋ ਗਈ ਤਾਂ ਮੈਂ ਉਸ ਤੋਂ ਬਾਅਦ ਰਿਟਾਇਰਮੈਂਟ ਲੈ ਸਕਦਾ ਸੀ, ਮੇਰਾ ਹੱਕ ਸੀਗਾ। ਤੇ ਮੈਂ ਉਦੋਂ ਤੋਂ ਹੀ ਸੋਚ ਲਿਆ ਸੀ ਕਿ ਮੈਂ ਪੜ੍ਹਨਾ ਹੈ ਤੇ ਹੋਰ ਪੜ੍ਹ ਕੇ ਮੈਂ ਪੰਜਾਬ ਦੀ ਸੇਵਾ ਕਰਨੀ ਹੈ ਸਰ। ਤੇ ਪਹਿਲਾਂ ਵੀ ਕੋਸ਼ਿਸ਼ ਕੀਤੀ ਸਰ, ਉਦੋਂ ਵੀ ਮੌਕਾ ਮਿਲਿਆ ਸੀ ਮਤਲਬ, ਪਰ ਸਾਡਾ ਕੀ ਉਹੀ ਹੁੰਦਾ ਕਿ ਸਰ ਜੇ ਫੌਜ ਵਿੱਚ ਰਹੇ ਤਾਂ ਸਿੱਧੇ ਸਾਦੇ ਸੰਤ ਸਿਪਾਹੀ ਹੈ। ਫੌਜ ਵਿੱਚ ਸਾਨੂੰ ਗੁਰੂ ਗ੍ਰੰਥ ਸਾਹਿਬ ਤੇ ਸਹੁੰ ਚੁਕਾਈ ਜਾਂਦੀ ਸੀ ਵੀ ਤੁਸੀਂ ਅੱਜ ਤੋਂ ਸੰਤ ਸਿਪਾਹੀ ਹੋ, ਤੁਸੀਂ ਸੰਤ ਵੀ ਹੋ ਤੇ ਸਿਪਾਹੀ ਵੀ ਹੋ, ਲੜੋਗੇ ਵੀ ਤੇ ਸੰਤਾਂ ਵਾਂਗੂ ਤੁਸੀਂ ਚੁੱਪ ਵੀ ਰਹਿਣਾ ਜੇ ਤੁਸੀਂ ਆਰਗੂਮੈਂਟ ਨਹੀਂ ਕਰ ਸਕਦੇ। ਤੇ ਸਰ ਉਦੋਂ ਮਤਲਬ ਸਰਕਾਰਾਂ ਦੇ ਹਾਲਾਤ ਇੱਦਾਂ ਸੀਗੇ ਕਿ ਸਾਡੇ ਕੋਲ ਨਾ ਕੋਈ ਸਿਫਾਰਸ਼ ਸੀ, ਨਾ ਕੋਈ ਜੁਗਾੜ ਸੀ, ਨਾ ਕਿਸੇ ਨੂੰ ਦੇਣ ਦੀ ਪਾਵਰ ਸੀਗੀ ਇੰਨੀ ਕੁਛ। ਤੇ ਹੁਣ ਇਸ ਸਰਕਾਰ ਦੀ ਇੰਨੀ ਰਹਿਮਤ ਹੋਈ ਹੈ ਕਿ ਇਸ ਪੰਜਾਬ ਤੇ, ਮੇਰੇ ਇਕੱਲੇ ਤੇ ਨਹੀਂ ਸਰ, ਪੂਰੇ ਪੰਜਾਬ ਤੇ ਹੈ ਕਿ ਪੂਰੇ ਪੰਜਾਬ ਨੂੰ ਮੌਕਾ ਮਿਲਿਆ। ਇਮਾਨਦਾਰੀ ਨਾਲ ਭਰਤੀ ਹੁੰਦੀ ਹੈ ਸਰ, ਜੋ ਪੜ੍ਹਾਈ ਕੀਤੀ ਹੈ ਉਹ ਪੇਪਰਾਂ 'ਚ ਆਉਂਦਾ, ਉਹ ਜਿੰਨਾ ਪੜ੍ਹਿਆ ਲਿਖਦੇ ਹੋ ਉਹਦਾ ਰਿਜ਼ਲਟ ਜ਼ਰੂਰ ਮਿਲਦਾ, ਇਹ ਸੱਚਾਈ ਹੈ ਸਰ। ਔਰ ਮੈਨੂੰ ਬਹੁਤ ਖੁਸ਼ੀ ਹੋ ਰਹੀ ਕਿ ਸਰ ਮੈਂ ਇਸ ਪੰਜਾਬ ਦੀ ਸੇਵਾ ਕਰਨ ਦਾ ਮੌਕਾ ਮਿਲਿਆ। ਪੰਜਾਬ ਪਟਵਾਰੀ 'ਚ ਮੇਰੀ ਸਿਲੈਕਸ਼ਨ, ਪੰਜਾਬ ਪਟਵਾਰੀ 'ਚ ਸਿਲੈਕਸ਼ਨ ਹੋਈ ਸਰ, ਮਾਲ ਪਟਵਾਰੀ। ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਸਰ ਕਿ ਮੈਂ ਆਖਰ ਨੂੰ ਆਪਣੀ ਜਗ੍ਹਾ ਤੇ ਆ ਗਿਆ, ਮੈਂ ਆਪਣੇ ਘਰ।
ਜਦੋਂ ਪੇਪਰ ਦਿੱਤੇ ਤੋਂ ਬਾਅਦ ਘਰੇ ਚਿੱਠੀ ਆਈ ਜਾਂ ਕਿਵੇਂ ਹੋਇਆ, ਪਤਾ ਕਿਵੇਂ ਲੱਗਿਆ, ਪਤਾ ਕਿਵੇਂ ਲੱਗਿਆ ਵੀ ਨੌਕਰੀ ਮਿਲ ਰਹੀ ਹੈ?
ਸਰ
ਸਰ ਚਿੱਠੀ ਆਈ ਸੀ ਸਰ,
ਉਸ ਤੋਂ ਬਾਅਦ ਉਸ ਤੋਂ ਬਾਅਦ ਮੈਨੂੰ ਕਾਲ ਵੀ ਆਈ ਸੀਗੀ ਸਰ, ਮੇਲ ਵੀ ਆਈ, ਮੇਰੇ ਮੈਸੇਜ ਵੀ ਆਇਆ ਸੀ ਮੇਲ 'ਚ। ਤੇ ਫਿਰ ਮੈਂ ਉਸ ਤੋਂ ਬਾਅਦ ਹੀ ਮੈਂ ਰਿਟਾਇਰਮੈਂਟ ਲਈ। ਮੈਂ ਪਹਿਲੇ ਰਿਟਾਇਰਮੈਂਟ ਵੀ ਨਹੀਂ ਹੋਇਆ ਸੀ ਸਰ, ਮੈਂ ਚਲਦੀ ਨੌਕਰੀ ਵਿੱਚ ਹੀ ਪੇਪਰ ਦਿੱਤਾ ਸੀ ਸਰ, ਐਨਓਸੀ ਲੈ ਕੇ ਫੌਜ ਦੀ।
ਅੱਛਾ
ਜੀ ਸਰ। ਤੇ ਮੈਂ ਉਹਦੇ ਵਿੱਚ ਮੈਂ ਇਹੀ ਕਹਾਂਗਾ ਸਰ ਕਿ ਮੈਨੂੰ ਮੇਰੀ ਇੱਛਾ ਸੀਗੀ ਕਿ ਮੈਂ ਪੰਜਾਬ ਦੀ ਸੇਵਾ ਕਰਾਂ, ਪੰਜਾਬ ਦੇ ਵਿੱਚ ਰਹਾਂ। ਤੇ ਲੋਕ ਬਹੁਤ ਬਾਹਰ ਜਾਣ ਦੀ ਕੋਸ਼ਿਸ਼ ਕਰਦੇ ਸਰ, ਮੇਰੇ ਭਾਣਜੇ ਭਾਣਜੇ ਵੀ ਆਈਲੈਟਸ ਕਰੀ ਬੈਠੇ ਆ, ਉਹਨਾਂ ਨੂੰ ਮੈਂ ਬੜਾ ਕਹਿਣਾ ਔਰ ਅਜੇ ਵੀ ਉਹਨਾਂ ਨੂੰ ਮੈਂ ਆਪਣੀ ਕਹਿਣਾ ਕਿ ਮੇਰੀ ਇੱਕ ਤੁਸੀਂ ਸੋਚ ਲੈ ਲਓ, ਜਿਵੇਂ ਆਪਣੇ ਮੰਤਰੀ ਸਾਹਿਬ ਦੀ ਸੋਚ ਹੈਗੀ ਕਿ ਬਾਹਰ ਦਾ ਸਮੁੰਦਰ ਲੁੜ ਰਿਹਾ, ਬਾਹਰ ਨੂੰ ਜਾ ਰਿਹਾ, ਤੇ ਆਪਣੇ ਪੰਜਾਬ ਵਿੱਚ ਰਹਿ ਕੇ ਤੁਸੀਂ ਕਰਨਾ ਚਾਹੋ ਤੇ ਕਰ ਸਕਦੇ ਹੋ। ਔਰ ਮੈਂ ਉਹਨਾਂ ਨੂੰ ਇਹ ਕਹਿਣਾ ਕਿ ਸਾਡੇ ਵੇਲੇ ਹਾਲਾਤ ਸੀ ਕਿ ਅਸੀਂ ਮਜਬੂਰੀ ਨੂੰ ਬਾਹਰ ਗਏ ਹਾਂ, ਅਸੀਂ ਫੌਜੀ ਲੱਗ ਗਏ ਹਾਂ, ਫੌਜ ਵਿੱਚ ਪਰਦੇਸ ਰਹੇ ਹਾਂ, ਤੇ ਪੰਜਾਬ ਵਰਗੀ ਰੀਸ ਨਹੀਂ ਕਿਤੇ ਵੀ। ਔਰ ਫੌਜ ਵਿੱਚ ਰਹਿ ਕੇ ਵੀ ਸਾਨੂੰ ਹਮੇਸ਼ਾ ਲਲਕ ਰਹਿੰਦੀ ਸੀ ਕਿ ਪੰਜਾਬ ਜਾਈਏ। ਜਦੋਂ ਛੇ ਮਹੀਨਿਆਂ ਬਾਅਦ ਛੁੱਟੀ ਆਉਂਦੇ ਸੀ ਤੇ ਜਦੋਂ ਫਿਰੋਜ਼ਪੁਰ ਰੇਲਵੇ ਸਟੇਸ਼ਨ ਤੇ ਉਤਰਦੇ ਸੀ ਟ੍ਰੇਨ, ਤੇ ਉਤਰ ਕੇ ਪਹਿਲਾਂ ਧਰਤੀ ਨੂੰ ਨਮਸਕਾਰ ਕਰਦੇ ਸੀ ਕਿ ਆਪਦੀ ਧਰਤੀ ਤੇ ਪਹੁੰਚ ਗਏ ਹਾਂ।
ਸਰ, ਬਹੁਤ ਮਾੜਾ ਕਿ ਬਾਹਰ ਡਿਊਟੀਆਂ ਹੁੰਦੀਆਂ ਸੀ, ਬਹੱਤਰ ਬਹੱਤਰ ਘੰਟਿਆਂ ਦੀ ਪੈਟਰੋਲਿੰਗ ਵੀ ਜਾਂਦੇ ਸੀ, ਬਾਹਰ ਜੰਗਲਾਂ ਵਿੱਚ ਰਹਿਣਾ ਪੈਂਦਾ ਸੀ, ਪਰ ਫਿਰ ਵੀ ਹਮੇਸ਼ਾ ਪੰਜਾਬ ਨਾਲ ਜੁੜੇ ਰਹੇ ਸਰ। ਔਰ ਪੰਜਾਬ 'ਚ ਮੈਂ ਭਾਣਜੇ ਭਾਣਜੇ ਨੂੰ ਇਹ ਕਹਿਣਾ ਕਿ ਤੁਸੀਂ ਬਾਹਰਲੇ ਦੇਸ਼ਾਂ ਨੂੰ ਕਿਉਂ ਜਾਂਦੇ ਹੋ? ਜੇ ਕੁਝ ਕਰਨਾ ਚਾਹੁੰਦੇ, ਤੁਹਾਡੇ 'ਚ ਦਮ ਹੈਗਾ, ਤੁਹਾਡੀ ਸੋਚ ਹੈਗੀ ਹੈ, ਪੜ੍ਹਾਈ ਕਰਦੇ ਹੋ, ਤੁਸੀਂ ਇੰਨੇ ਪੜ੍ਹੇ ਲਿਖੇ ਹੋ, ਤਾਂ ਆਪਣੇ ਪੰਜਾਬ ਵਿੱਚ ਕਰੋ। ਔਰ ਉਹਨਾਂ ਦੀ ਖੁਸ਼ ਨਸੀਬੀਅਤ ਇਹ ਹੈ ਕਿ ਅੱਜ ਮੈਂ ਵੀ ਉਸ ਵਿੱਚ ਖੁਸ਼ ਨਸੀਬ ਹਾਂ ਕਿ ਅੱਜ ਦੀ ਸਰਕਾਰ ਬਹੁਤ ਵਧੀਆ ਹੈ ਕਿ ਜਿਹਦੇ ਸਾਨੂੰ ਮੌਕਾ ਮਿਲਦਾ ਆਪਦੀ ਮਿਹਨਤ ਨੂੰ ਰੰਗ ਦੇਖਣ ਦਾ। ਅਸੀਂ ਅਗਰ ਮਿਹਨਤ ਕਰਦੇ ਹਾਂ ਤਾਂ ਫਲ ਜ਼ਰੂਰ ਮਿਲਦਾ sir. Thank you sir, thank you ਇਸ ਸਰ, ਇਸ ਸਰਕਾਰ ਦਾ thank you ਬਹੁਤ ਬਹੁਤ।
ਦੇਸ਼ ਦੀ ਸੇਵਾ ਵੀ ਕੀਤੀ ਨਾਲ ਤੇ ਨਾਲ ਹੁਣ ਅਹ, ਜਿਹੜਾ ਮਹਿਕਮਾ ਮਿਲਿਆ ਉਹ ਵੀ ਬੜਾ ਮਾਣ ਇੱਜ਼ਤ ਹੈ।
ਸਰ, ਬਿਲਕੁਲ ਸਰ।
ਲੋਕ ਡੀਸੀ ਨੂੰ ਵੀ ਕਹਿੰਦੇ, ਤੂੰ ਕਿਹੜਾ ਪਟਵਾਰੀ ਲੱਗਿਆ?
Thank you sir.
ਸੋ ਹੁਣ ਹੁਣ ਜਿਹੜਾ ਉਹ ਵੀ ਤਨਦੇਹੀ ਨਾਲ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਅਹ, ਤੁਹਾਨੂੰ ਫੌਜ ਦੇ ਵਿੱਚ ਇਹ ਕਿਹਾ ਜਾਂਦਾ ਕਿ ਇਮਾਨਦਾਰੀ ਨਾਲ ਕੰਮ ਕਰਨਾ, ਤੁਸੀਂ ਜੰਗਲਾਂ 'ਚ ਬਹੱਤਰ ਬਹੱਤਰ ਘੰਟੇ ਪੈਟਰੋਲਿੰਗ ਕਰਕੇ ਦੇਸ਼ ਦੀ ਸੇਵਾ ਵੀ ਕੀਤੀ ਹੈ ਤੇ ਹੁਣ ਪੰਜਾਬ ਦੀ ਸੇਵਾ ਦਾ ਟਾਈਮ ਹੈ, ਤੇ ਤੁਹਾਡੀ ਇੱਛਾ ਹੈ ਤਾਂ ਜ਼ਰੂਰ ਕਰੋ ਤੇ ਆਪਦਾ ਇਹ- ਜਿਵੇਂ ਉਧਰ ਨਾਮ ਕਮਾਇਆ, ਇੱਧਰ ਵੀ ਤੁਹਾਡਾ ਨਾਮ ਹੋਵੇ ਕਿ ਹਾਂਜੀ, ਕੋਈ ਕੋਈ ਮੁੰਡਾ ਪਟਵਾਰੀ ਬਣਿਆ ਸਾਡੇ ਇਲਾਕੇ ਦਾ।
ਜੀ ਸਰ। ਸਰ, ਸਰ, ਬਹੁਤ ਖੁਸ਼ ਸਰ। Sir.
Subscribe to One India channel and never miss an update.